ਬਈ ਇੱਥੇ ਕਿਹੜਾ ਆਊ ਝਾਰਨੇ ਤੇ ਆ ਝਾਰਨਾ ਚੱਕ ਕੇ ਲਾਉਣਾ ਦੇਗੇ ਚ ਗਗਨਾ ਆਊਗਾ। ਮਿਸਤਰੀ ਆ ਕੇ ਸਿੱਟ ਕੇ ਮਿਰਚਾਂ ਆਈਆਂ ਓਏ।
ਰੰਗ ਰੰਗ ਦੇ।
ਅੱਛਾ ਰੰਗ ਆ, ਮੈਂ ਕਿਤੇ ਕ- ਕਰਾਰੇ ਲੱਡੂ ਬਣਾਉਣੇ ਆ।
ਨਹੀਂ ਨਹੀਂ, ਮਿਰਚਾਂ ਕਾਹਦੇ ਵਾਸਤੇ ਪਾਉਣੀਆਂ ਜੀ?
ਅੱਛਾ ਜੀ। ਕੀ ਨਾਮ ਬਾਈ ਦਾ?
ਆਹ ਸਾਡਾ ਕਾਲੂ ਜੀ।
ਕਿਹੜਾ ਪਿੰਡ ਆ ਬਾਈ ਦਾ?
ਬਾਈ ਦਾ ਪਿੰਡ ਹੈਗਾ ਜੱਸੀ।
ਜੱਸੀ ਬਾਗ ਵਾਲੀ ਕਿ ਪਾਉ ਵਾਲੀ?
ਪਾਉ ਵਾਲੀ, ਪਾਉ ਵਾਲੀ ਜੱਸੀ।
ਜੱਸੀ ਪਿਓ ਵਾਲੀ ਹੈ।
ਪਿਓ ਵਾਲੀ।
ਤੇਰਾ ਪਿੰਡ ਹੋ ਜਾ?
ਮੇਰਾ ਪਿੰਡ ਕਮਾਲੂ ਹੈ।
ਕਮਾਲੂ, ਢਿੰਗੜ ਕਮਾਲੂ ਆ?
ਨਹੀਂ, ਰਾਮੇ ਕੋਲੇ।
ਰਾਮੇ ਕੋਲੇ ਕਮਾਲੂ। ਹਾਂਜੀ, ਸਮਾਂ ਹੋ ਗਿਆ ਸਾਢੇ ਚਾਰ ਦਾ। ਬੰਨ ਤਨੀਰੇ ਤੇ ਆਪਾਂ ਚੱਲੇ ਆਂ ਸ਼ਹਿਰ ਤੇ। ਅੱਜ ਇਕੱਲੇ ਨਹੀਂ ਜਾਂਦੇ ਆਪਾਂ, ਆਪਣਾ ਕੋਈ ਗਵਾਂਢੀ ਮਿੱਤਰ ਆਊਗਾ ਤੇ ਚੱਲ ਕੇ ਦੇਖਦੇ ਹਾਂ, ਕਰਦੇ ਹਾਂ ਵੇਟ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਉਹੀ ਟਾਈਮ ਬਾਬੇ ਦਾ ਸਾਢੇ ਚਾਰ ਵਜੇ ਬੋਲਦੇ ਆ। ਸਤਨਾਮ ਸ਼੍ਰੀ ਵਾਹਿਗੁਰੂ ਦੀਆਂ ਆਵਾਜ਼ਾਂ ਕੰਨਾਂ ਵਿੱਚ ਪੈ ਰਹੀਆਂ ਜੀ। ਤੇ ਆਪਾਂ ਕਰਦੇ ਹਾਂ ਆਪਣੇ ਮਿੱਤਰ ਦੀ ਉਡੀਕ। ਗਵਾਂਢੀ ਮਿੱਤਰ ਗੁਰਤੇਜ ਸਿੰਘ ਆਊਗਾ ਜੀ ਇੱਧਰਲੇ ਪਾਸੋਂ, ਗੋਲੇ ਵਾਲੇ ਰੋਡ ਤੋਂ ਮੁੜੂਗਾ ਜੀ। ਦੇਖਦੇ ਹਾਂ ਕਦੋਂ ਕੁ ਮੁੜਦਾ। ਇੱਕ ਤੋਂ ਆਪਾਂ ਅੱਜ ਦੋ ਹੋ ਗਏ। ਆਪਾਂ ਜਿਹਦੀ ਉਡੀਕ ਕਰ ਰਹੇ ਸੀ, ਉਹ ਜਿਹਦੀ ਉਡੀਕ ਕਰ ਰਹੇ ਸੀ ਮੈਂ ਦੱਸਦਾ, ਗਵਾਂਢੀ ਮਿੱਤਰ ਪਹੁੰਚ ਗਿਆ ਜੀ ਗੁਰਤੇਜ ਸਿੰਘ। ਕਹਿੰਦਾ ਮੈਨੂੰ ਦੱਸ ਦਿਆ ਕਰ, ਚੱਲਿਆ ਕਰਾਂਗੇ। ਅੱਛਾ ਚਲੋ ਜੀ। ਮੈਂ ਤਾਂ ਵਾਹਵਾ ਟਾਈਮ ਹੋ ਗਿਆ, ਪੰਜ ਸੱਤ ਮਿੰਟ। ਅੱਜ ਹੀ ਰੋਡ ਚੇਂਜ ਕਰਤਾ, ਲਿੰਕ ਰੋਡ ਜੌੜਕੀਆਂ ਵਾਲੇ ਪੁਰਾਣੇ ਪੁਲ ਤੇ ਆ ਗਏ ਜੀ ਅਸੀਂ। ਇਹ ਮਿੱਤਰ ਕਹਿੰਦਾ ਆਪਾਂ ਇੱਧਰ ਦੀ ਚੱਲਾਂਗੇ, ਹੁਣ ਤਾਂ ਸਾਧਨ ਘੱਟ ਆਉਂਦੇ, ਇੱਧਰ ਵਧੀਆ ਰੋਡ ਸੌਖਾ ਹੈ।
ਇੱਧਰ ਮਸ਼ੀਨਰੀ ਹੈ ਨਹੀਂ।
ਹਾਂ।
ਰੋਡ ਤੋਂ
ਨਾਲ ਇੱਧਰ ਪੁਲਿਸ ਨਾਕਾ।
ਵਿੱਚ ਵਜਣਾ।
ਹਾਂਜੀ, ਆਪਾਂ ਵਾਪਸ ਆ ਗਏ, ਅੱਜ ਪੁਰਾਣੇ ਰੋਡ ਗਏ ਸੀ। ਚੰਗਾ ਮਿੱਤਰ। ਹਾਂਜੀ, ਤੇ ਆਪਾਂ ਵਾਪਸ ਘਰ ਆ ਗਏ ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਤੁਹਾਨੂੰ ਦਿਨ ਦੇ ਕੰਮਕਾਰ। ਮੰਮੀ ਝਾੜੂ ਲਾਈ ਜਾਂਦੇ ਆ। ਬੁਲਾਓ, ਸਤਿ ਸ੍ਰੀ ਅਕਾਲ ਸਵੇਰੇ ਸਵੇਰੇ ਠੰਡੀ ਠੰਡੀ।
ਹਾਂ ਹਾਂ, ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਲਾਇਕ, ਸ਼ੇਅਰ, ਕਮੈਂਟ ਪਿਆਰੇ ਪਿਆਰੇ ਭੇਜਿਆ ਕਰੋ ਮੇਰੇ ਵੱਲੋਂ। ਧੰਨਵਾਦ ਤੁਹਾਡਾ ਸਾਰਿਆਂ ਦਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਪਹਿਲਾਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਨਵੇਂ ਬਲੌਗ ਵਿੱਚ। ਲਾਈਕ ਸ਼ੇਅਰ ਪਹਿਲੀਆਂ 'ਚ ਕਰ ਦਿਓ। ਨਵੇਂ ਵੀਰ ਜੁੜਿਆ ਜੋ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਤੇ ਦੇਖਦੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਚੜਾਉਣੇ ਆਪਾਂ ਬੈਂਡ ਸਹਿਜ ਤਾਂ ਆਏ ਨੂੰ ਹੁਣ। ਆ ਜਾ ਪੁੱਤ, ਚੱਕ ਲਈ ਜਾਵਾਂ ਹੈ।
ਸੂਰਜ ਨਿਕਲ ਗਿਆ ਅੱਜ।
ਕਿੰਨੀ ਛੋਟੀ ਦਿਖੀ ਅੱਜ।
ਦੂਰੋਂ ਛੋਟੀ ਹੋ, ਕੋਲੇ ਆ ਕੇ ਵੱਡੀ ਹੋ ਜੂਗੀ ਹਨਾ।
ਹਾਂ, ਕੋਲੇ ਆ ਕੇ ਵੱਡੀ ਹੋ ਜਾਊਂਗੀ।
ਤਾਂ ਅੱਜ ਦੀ ਭੈਣ ਦੂਰੋਂ ਛੋਟੀ ਦੀਂਦੀ ਹੈ ਜੀ, ਕੋਲੇ ਆ ਕੇ ਵੱਡੀ ਹੋ ਜੂਗੀ।
ਆ ਦੇਖ ਡੈਡੀ, ਮੇਰੀ ਉਂਗਲ ਕਿਵੇਂ ਅੱਗੇ ਹੋ ਗਈ?
ਹਾਂ, ਉਂਗਲ ਕਿਵੇਂ ਅੱਗੇ ਹੋ ਗਈ ਤੇਰੀ?
ਡੈਡੀ, ਮੈਂ ਤਾਂ ਦੋ ਉਂਗਲਾਂ ਖੜੀਆਂ ਕਰ ਰੱਖਿਆ ਸੀ, ਤਿੰਨ ਕੇ ਹੋ ਗਿਆ।
ਚੜ੍ਹ ਵੈਨ ਤੇ ਫਿਰ ਪਾਣੀ ਚ ਲੈ। ਅਜੇ ਬੱਤ ਲੈ ਮੈਂ ਚੜਾ ਤੈਨੂੰ। ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਆਈ।
ਆ ਦੇਖੋ ਸਹਿਜ ਦਾ ਹੁਨਰ, ਇਦਾਂ ਕਰ ਲੈਂਦੀ ਹੈ ਮੇਰੀ ਧੀ।
ਅੱਖਾਂ ਇਕੱਠੀਆਂ ਕਰ ਲੈਂਦੀ ਦੋਨੇ, ਕੋਈ ਨੀ ਕਰ ਸਕਦਾ ਵਿਚਾਲੇ।
ਹੁਣ ਚੱਲਦੇ ਆਪਾਂ ਜੀ ਵਿਆਹ ਤੇ, ਅੱਜ ਦੂਜਾ ਦਿਨ ਆ ਤੇ ਦੁੱਧ ਲੈ ਕੇ ਚੱਲਦੇ ਆ। ਅੱਜ ਦਿਨ ਸ਼ੁੱਕਰਵਾਰ ਤੀਹ ਜਨਵਰੀ ਦੋ ਹਜ਼ਾਰ ਛੱਬੀ। ਬਣੇ ਰਹੋ ਵੀਡੀਓ ਦੇ ਨਾਲ। ਮੰਮੀ ਦੁੱਧ ਫੜਾਇਆ ਕਿੱਥੇ ਆ? ਬਾਹਰ ਪੈ ਕੇ ਦੁੱਧ ਦਾ ਡੋਲੂ। ਹਾਂਜੀ ਚੱਲਦੇ ਆ ਜੀ। ਜਾਂਦੇ ਆਪਾਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰ ਲਈਏ। ਆਪਣਾ ਛੱਪੜ ਚੋਂ ਪਾਣੀ ਕੱਢਤਾ, ਇਹ ਠੇਕੇ ਤੇ ਹੁੰਦਾ ਮੰਨ ਲਾ ਮੱਛੀ ਮੱਛੀਆਂ ਛੱਡਦੇ ਆ। ਮੱਤੜਾਂ ਦਾ ਸਰਪੰਚ ਆ, ਉਹਨੇ ਠੇਕੇ ਤੇ ਲਿਆ ਫੀਟਰ ਜੇ ਨਵਾਂ ਲਿਆ ਕੇ ਕੱਢਤਾ, ਪਾਣੀ ਸਾਰਾ ਕਰਾਂ ਨਿਕਲ ਗਿਆ, ਹੁਣ ਨਵਾਂ ਪਾਣੀ ਪਾਉਣਾ ਹਜੇ। ਆ ਗਏ ਜੀ ਮੁੰਡੇ, ਗਾਜਰਾਂ ਚੀਰੀ ਜਾਂਦੇ ਆ ਤੇ ਆਪਣੀ ਬਣਾਈ ਚੱਲਾਂਗੇ,
ਕਿੰਨੇ ਕੁ ਬਣਾਉਂਗੇ ਬਲੌਗਾ?
ਖੁਸ਼ੀ ਵਾਲਾ ਦੇਣਾ ਬਣਾਈ ਚੱਲ ਗਏ।
ਚੱਕੀ ਜਾਣ ਦੇ ਫੱਟੇ, ਕੁਛ ਨਹੀਂ ਹੁੰਦਾ ਮਾਸ਼ੇ ਦੇ।
ਠੀਕ ਆ ਜੀ। ਬਸ ਉਹ ਚਾਹ ਨਹੀਂ ਪੀਂਦਾ, ਇੱਥੇ ਹੀ ਆ ਮੈਂ, ਇੱਥੇ ਹੀ ਆ, ਫਿਰ ਪੀ ਲਾਂਗੇ, ਫਿਰ ਕੀ ਹੁੰਦਾ ਦੱਸ ਦੇਣ ਹੈ। ਠੀਕ ਆ ਠੀਕ ਆ। ਹਲਵਾਈ ਨਾਲ ਮਿਲ ਗਏ। ਚਾਹ ਨਹੀਂ, ਇੱਥੇ ਹੀ ਆ ਬਸ, ਚਾਹ ਹੀ ਹੋਇਆ। ਹੋਰ ਬਾਈ ਸਤਿ ਸ੍ਰੀ ਅਕਾਲ। ਆਹ ਕੀ ਬਣਾਉਣ ਲੱਗ ਗਏ ਵੀ ਅੱਜ?
ਬਾਲੂ ਸ਼ਾਹੀ ਆ ਬਾਈ, ਬਾਲੂ ਸ਼ਾਹੀ।
ਬਾਲੂ ਸ਼ਾਹੀ। ਬਸ ਤੁਹਾਡਾ ਹੀ ਕੰਮ ਅੱਜ। ਠੀਕ ਆ।
ਅੱਜ ਖਵਾ ਦਾਂਗੇ ਭੁਜਗਾ ਨਮਕੀਨ ਤੁਹਾਨੂੰ।
ਨਮਕੀਨ ਭੁਜੀਆ।
ਨਮਕੀਨ ਭੁਜਗਾ, ਨਮਕੀਨ ਮੱਠੀ।
ਆਪਾਂ ਆ ਗਏ ਗੱਗੂ ਘਰ ਵੀ ਦੀ ਲੰਘ ਜਾਂਗੇ ਪੌੜੀਆਂ ਤੇ, ਤੇ ਡੋਲੂ ਧਰਿਆ ਉਹਨੇ ਕਰਾਂ, ਨੇੜੇ ਹੀ ਆ ਘਰ। ਚੜ ਚੱਲਦੇ ਆਪਾਂ ਪੌੜੀਆਂ। ਇੱਥੋਂ ਦੀ ਆ ਜਾਂਦੀ ਸੈਫੀ, ਕਈ ਵਾਰ ਆਪਾਂ ਛੱਡਦੇ ਨਾ, ਇੱਧਰ ਉਤਰ ਜਾਂਦੀ ਆ ਕੇ ਬਸ ਸਿੱਧਾ। ਡਰਦੀ ਬੜਾ, ਭੱਜ ਵੀ ਜਾਂਦੀ ਆ।
ਆਪਾਂ ਡੋਲੂ ਧਰ ਕੇ ਵਾਪਸੀ ਵਿਆਹ ਵਾਲਿਆਂ ਦੇ ਚੱਲਾਂਗੇ। ਸੋਹਣੀ ਧੁੱਪ ਚੜੀ ਹੈ, ਬਸ ਫਿਰ ਹੱਥ ਤਾਂ ਠਰਦੇ ਆ, ਠੰਡ ਘਾ ਜ਼ਿਆਦੇ ਆ ਨਾ, ਗੜੇ ਪਏ ਨੇ। ਆ ਦੇ ਕਿਵੇਂ ਕਰਦੇ, ਮੈਨੂੰ ਕੱਢਦੇ ਪਹਿਲਾਂ ਦੇ, ਕਾਲ ਹੋ ਰਹੀ ਤੈਨੂੰ ਹੈ। ਪਹਿਲਾਂ ਬੱਕਰੀ, ਫਿਰ ਕੱਟੀ, ਫਿਰ ਤੈਨੂੰ। ਚੰਗਾ ਲੈ ਖੇਡ ਲਾ। ਕਿਹੜਾ ਪੂਰੀ ਰੇਸ ਲਾਊਗੇ। ਉਰੇ ਹਟ ਜਾ, ਹਟ ਜਾ ਉਰੇ ਖੁੱਲੇ। ਗਾਜਰ ਮਟਰ ਆ ਕੀ ਗ੍ਰਾਈਂਡ ਕਰ ਲਿਆ, ਆਦਾ ਲਸਣ, ਤੜਕਾ ਤੜਕਾ ਲਾਓ ਗੰਢਿਆਂ ਦਾ ਫਿਰ। ਅੱਛਾ ਜੀ, ਤੂੰ ਹੀ ਬਣਾ ਦੇ, ਹਲਵਾਈ ਕੀ ਬਾਲਾ ਬਣਾਊਗਾ ਫੇਰ ਹੈ। ਆ ਖੁਰਚਣਾ ਆ ਮਾਰਾਂਗੇ, ਘੱਟ ਹੋ ਗਿਆ। ਗੰਢਿਆਂ ਦਾ ਤੜਕਾ ਲਾਤਾ ਜੀ। ਹੁਣ ਆਹ ਆਦਾ ਲਸਣ ਦੀ ਠਹਿਰ ਕੇ ਪਾਉਣੀ ਆ, ਗੰਢੇ ਮਚਾ ਲੱਗ ਰਹਾ। ਸਿਲੰਡਰ ਨੂੰ ਲਾਇਆ ਗਰਮ ਪਾਣੀ, ਫੇਰ ਕਰੂਗਾ।
ਘਰਾਂ ਘਰਾਂ ਤੋਂ ਬਾਲਟੀਆਂ ਦਾ ਮੰਗ ਲਿਆਊਗਾ।
ਕੀ ਲੱਡੂ ਰਹਿੰਦੇ ਹਜੇ? ਲੱਡੂ ਕੱਲ ਕੜਾਹਾ ਬਣਾਤਾ, ਹੋਰ ਵੀ ਬਣਾਉਣੇ ਆ? ਬਣਾ ਦੇ ਚੱਲ ਵਧੀਆ। ਦੇਗੀ ਮਿਰਚ ਕਾ ਤੜਕਾ ਅੰਗ ਅੰਗ ਭੜਕਾ, ਐਂ ਜੀ ਹੁੰਦੀ ਆ ਮਸ਼ਹੂਰੀ। ਲੈ ਦੇਗੀ ਮਿਰਚ।
ਖੁੱਲੀ ਡੱਬੀ ਹੈ ਨਹੀਂ ਕਰਦਾ ਕਿ ਬਾਤੀ।
ਇਹ ਹੈ ਜੀ ਲੱਡੂ ਬਣਾਉਣ ਦੀ ਪ੍ਰਕਿਰਿਆ। ਪਹਿਲਾਂ ਬਣਨੀਆਂ ਪਕੌੜੀਆਂ, ਫਿਰ ਚਾਸ਼ਨੀ ਚ, ਚਾਸ਼ਨੀ ਵੀ ਤਿਆਰ ਆ।
ਹੁਣ ਵੀ
ਸਪੈਸ਼ਲ ਦਾ
ਦੁੱਧ ਨਾਲ ਧੋਤੀ ਬਾਲਟੀ ਆ।
ਆਹ ਦੇਖ ਲਓ ਵੀ ਵਿਆਹ 'ਚ ਕੰਮ ਦੁੱਧ ਨਾਲ ਬਾਲਟੀਆਂ ਧਵਾਉਂਦੇ ਆ।
ਠੀਕ ਹੈ ਜੀ।
ਦੁੱਧ ਵਾਧੂ ਆਉਂਦਾ ਜੀ, ਹਰੇਕ ਦੇ ਫੜਾਉਂਦਾ।
ਹਾਂ,
ਮਾਸ਼ਾ ਖਾਲਸਾ।
ਪਹਿਲਾਂ ਮਟਰ ਪਾਓ, ਕਰੜੇ ਹੁੰਦੇ ਜੀ।
ਬਾਹਾਂ ਟੰਗਲਾ ਬਾਹਾਂ।
ਬਾਹਾਂ ਟੰਗ ਲਾ।
ਸੱਤ ਨਾ
ਵਾਹਿਗੁਰੂ ਹੈ।
ਤਾਂ ਗੰਦਾ ਜਿਹਾ ਪਾਣੀ ਤੂੰ ਮੈਨੂੰ ਪਾਉਣ ਵਾਲਾ।
ਹੁਣ ਪਾ ਲਓ, ਹੁਣ ਤਾਂ ਪਾਉਣੀ ਪਊ
ਓਏ ਗੰਦਾ ਗੁੰਦਾ ਕੁਛ ਨਹੀਂ, ਬਾਲੂ ਸ਼ਾਹ ਚ ਵੀ ਇਹੀ ਪਾਇਆ।
ਨਾ, ਸੇਕਾ ਤਾਂ ਵਧਾਉਣੀ ਪਊਗਾ ਨਾ। ਐ ਕਿੰਨੀਆਂ ਖਾ ਲਿਆਉਣਾ? ਮੈਂ ਕਿ ਦੇਖ ਲਿਆ ਹੀ ਜਾਣੀ ਆ ਕਿ ਜਾ ਦੇਖ ਲਿਆ ਤਾਂ।
ਗਾਜਰਾਂ ਥੋੜੀਆਂ ਘੱਟ ਕਰਦੇ ਫਿਰ ਵਾਲੀਆਂ ਲੱਗਦੀਆਂ।
ਗਾਜਰਾਂ ਤਾਂ ਤੁਸੀਂ
ਆ ਯਾਰ ਜਾਲੀ ਵਿੱਚ ਦੀ ਤਾਂ ਲੰਘੀ ਜਾਣੇ, ਪਕੌੜੀਆਂ ਜਿਹੜਾ ਖੜਨਗੀਆਂ ਤੇ ਲਾਤੀ ਇਹ ਹੈ ਮਿਸਤਰੀਆ, ਇਹਦੇ ਵਿੱਚ ਦੀ ਲੰਘ ਜਾ ਕਰਨੀਆਂ ਤਾਂ।
ਹਾਂਜੀ ਆਹ ਰਖਾਵਾਂਗੇ ਤੇ ਝਰਨਾ
ਅੱਛਾ ਬਈ ਇੱਥੇ ਕਿਹੜਾ ਆਊ ਝਾਰਨੇ ਤੇ ਆ ਝਾਰਨਾ ਚੱਕ ਕੇ ਲਟਾਉਣਾ ਦੇਗੇ ਚ ਲੱਗਣਾ ਆਊਗਾ। ਮਿਸਤਰੀ ਆ ਕੇ ਸਿੱਟ ਕੇ ਮਿਰਚਾਂ ਆਈਆਂ ਓਏ।
ਰੰਗ ਰੰਗ ਦੇ ਜੀ ਮੈਨੂੰ।
ਅੱਛਾ ਰੰਗ ਆ, ਮੈਂ ਕਿਤੇ ਕਰਾਰੇ ਲੱਡੂ ਬਣਾਉਣੇ ਆ।
ਨਹੀਂ ਨਹੀਂ, ਮਿਰਚਾਂ ਕਾਹਦੇ ਵਾਸਤੇ ਪਾਉਣੀਆਂ ਜੀ?
ਅੱਛਾ ਜੀ, ਕੀ ਪਤਾ ਮੈਂ ਅੱਜ ਕੱਲ ਮਿੱਠਾ ਖਾ ਕੇ ਨੀ ਰਾਜੀ ਕੋਈ, ਕਰਾਰੇ ਲੱਡੂ ਖਾਣੇ ਜਿਵੇਂ ਪਕੌੜੀ ਖਾ ਕੇ ਰਾਜੀ ਜਾਂਦੇ ਹਨਾ।
ਫੂਡ ਕਲਰ ਹੈ ਜੀ, ਫੂਡ ਕਲਰ ਹੈ ਜੀ,
ਕਿਹੜਾ ਕਲਰ ਆ ਜੀ?
ਫੂਡ ਕਲਰ ਹੈ ਜੀ, ਫੂਡ ਕਲਰ।
ਅੱਛਾ ਫਰੂਟ ਕਲਰ ਹੈ, ਮੈਂ ਕਹਿੰਦਾ ਫੂਡ ਕਲਰ ਕਹੀ ਜਾਂਦਾ।
ਹਾਂਜੀ, ਫੂਡ ਕਲਰ ਹੀ ਹੈ, ਫੂਡ ਤੋਂ ਬਣਦਾ ਇਹ। ਆਹ ਲਓ ਜੀ, ਜਮਾਂ ਤਿਆਰ ਹੈ।
ਤਿਆਰ ਆ ਲੱਡੂ ਵੱਟ ਦੀ।
ਲੱਡੂ ਦਾ ਹਜੇ ਵੱਟਣ ਵਾਲੇ ਰਹਿ ਗਏ, ਸਬਜ਼ੀ ਯਾਰ ਇਹ ਗੱਲ।
ਹੂੰ ਹੂੰ ਤੇ ਮਚਕੌਰ ਨਹੀਂ ਆਇਆ ਅੱਜ ਫਿਰ ਓਏ?
ਮਸ਼ਕੌਰ ਆ ਰਿਹਾ, ਨਹਿਰ ਟੱਪਿਆ ਰੂੜੀ ਵੱਲ।
ਨਹਿਰ ਟੱਪਿਆ ਫੇਰ ਫੇਰ ਤਾਂ ਆ ਜੂ। ਮੌਸਮ ਵਿੱਚ ਤਬਦੀਲੀ ਆ ਗਈ ਜੀ, ਬੱਦਲ ਹੋ ਗਏ। ਆਹ ਦੇਖੋ ਜੀ, ਇਹਨਾਂ ਨੇ ਰੱਖੀ ਹੋਈ ਆ ਡੌਗੀ, ਇਹ ਨਜ਼ਾਰੇ ਲੈਂਦੀ ਹੈ, ਕਹਿੰਦੀ ਮੌਸਮ ਠੰਡਾ ਹੋ ਗਿਆ ਮੈਂ ਪੈਂਦੀ ਆ ਮੰਜੇ ਤੇ। ਅੱਜ ਆ ਜੀ ਚਮਕੌਰ, ਨਹਿਰ ਟੱਪਿਆ ਹੋਊਗਾ। ਲੈ ਕਹਿੰਦੇ ਚਮਕੌਰ ਆ ਜੂ ਜੀ ਹਲਵਾਈ, ਨਹਿਰ ਟੱਪਿਆ ਮੁੰਡਾ। ਹਲਵਾਈ ਚੇਂਜ ਕਰਤਾ ਜੀ, ਕਹਿੰਦਾ ਮੈਂ ਕੱਢਦਾ ਲੱਡੂ। ਹਾਂ ਟੇਕ ਲਿਆ ਮੱਥਾ ਬਾਈ ਨੇ, ਮਾਰਿਆ ਪਾਣੀ ਦਾ ਛਿੱਟਾ ਹਨਾ। ਕੱਢਦਾ ਆ ਕੇ ਹਜੇ ਨਹੀਂ ਕੱਢਣਾ, ਬੰਦ ਹੀ ਨਹੀਂ ਕਰਿਆ ਕਿ ਚੱਲੀ ਜਾਊਗਾ। ਤਰੀ ਵਾਲੀ ਆ। ਕੀ ਆਈਟਮ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਭਾਈ ਮੱਠੀਆਂ ਨੇ, ਕਰਾਰੀਆਂ ਮੱਠੀਆਂ।
ਮੱਠੀਆਂ ਕਰਾਰੀਆਂ। ਅੱਛਾ ਠੀਕ ਹੈ, ਰੋਟੀ ਖਾ ਲੈਂਦੇ।
ਰੋਟੀ ਛਕ ਉਹ ਹੈ, ਰੋਟੀ ਉਹ ਅਸੀਂ ਛੱਕ ਕੇ ਆਏ ਸੀ, ਉਹ ਲਾਡੀ ਹੋਰੀ ਖਾਈ
ਚੋਰ ਹੁਣ ਉੱਚੋ ਆਏ ਨੀਵਾਂ ਰਹਿ ਜੂ, ਬਰੋਬਰ ਆਵੇ ਨਾ, ਸਿੱਧਾ ਆਵੇ ਕੈਮਰਾ, ਸਿੱਧਾ ਆਵੇ ਕਹਿੰਦਾ।
ਹੈਂ। ਤੂੰ ਸਮਾਰ ਕੇ ਲਾ ਕੈਮਰੇ,
ਓਏ ਐ ਨਹੀਂ ਫਿਰ ਇੱਥੇ ਬਰੋਬਰ ਆਉਂਦੇ ਰਹੇ, ਇੱਥੋਂ ਆ ਟੇਢਾ ਰਹਿ ਜੂ, ਐ ਹੋ ਗਿਆ ਉੱਚਾ। ਰੋਟੀ ਖਾਣਾ ਯਾਰ ਮੈਂ,
ਛਕ ਲਓ ਰੋਟੀ ਭਾਈ।
ਪਵਾ ਕੇ ਤਾਂ ਲਿਆਓਗੇ, ਫੜਾਉ ਵਰਤਾਉਂਦੇ ਕੋਈ
ਅੱਜ ਬੰਦੇ ਸਾਰੇ ਬਿਜੀ ਆ।
ਨਾ, ਚੱਲੀ ਜਾਂਦਾ। ਚਾਰ ਨਿੰਬੂ ਦਾ ਕਿ ਅੰਬ ਦਾ ਲੈ ਰੱਖਿਓ ਇਧਰ ਲੈ ਕੇ ਆਈ ਯਾਰ ਦਾਲ ਪਾਣੀ।
ਲੂਣ ਵੀ ਰੱਖ ਲਈ ਥੋੜਾ ਜਿਹਾ ਘੱਟ ਆ ਕੇ ਸਬਜ਼ੀ 'ਚ।
ਘੱਟ ਹੋਇਆ ਵੱਧ।
ਇਹ 'ਚ ਪਾ ਦੀ ਫਿਰ, ਇੱਥੇ ਨੂੰ ਸਬਜ਼ੀ ਬਾਹਲੀ ਹੋ ਜੂ।
ਗਲਤ ਵਾਲੇ ਹਨ।
ਗਲਤ ਪਾਤਾ ਕੰਮ।
ਵਿੱਚ ਹੀ ਪਾ ਦੇਣਾ।
ਹਾਂ, ਵਿੱਚ ਮੈਂ ਇੰਨਾ ਕੀ ਪਤਾ ਹੁਣ ਬਾਹਲੀ ਖਾਰੀ ਹੋ ਜੂ।
ਓਏ ਨਹੀਂ, ਘੱਟ ਹੈ, ਸਾਰਿਆਂ ਨੇ ਪਾਇਆ।
ਨਹੀਂ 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 ਯਾਰ, ਉਹ ਇੰਨਾ ਨਹੀਂ ਖਾ। ਇੱਕ ਮਿੰਟ ਰੁਕ ਜਾ, ਮੈਂ ਕੱਢ ਲੈਣਾ। ਚੱਲ ਪਾ ਦੇ ਹੁਣ ਤਾਂ ਯਾਰ, ਦੇਖੀ ਜਾਊ। ਪ੍ਰਸ਼ਾਦੇ ਵਾਲਾ ਬਈ ਮਾਰ ਬੋਲ, ਆ ਜਾ ਬਈ। ਆਪਾਂ ਖਾਣੇ ਰੋਟੀ। ਪਹੁੰਚ ਗਿਆ ਬਈ ਢੋਲ ਵਾਲਾ ਖੁਸ਼ੀ ਦੇ ਮੌਕੇ ਤੇ।
ਫਲਾਨਾ ਲੈ ਤੇ ਦੇ ਦਿਓ, ਗਰੀਬ ਬੰਦਾ ਆ।
ਦਿਓ ਯਾਰ, ਖੁਸ਼ੀ ਦਾ ਮੌਕਾ ਹਨਾ ਵੀ।
ਉਹ ਕੁਰਸੀਆਂ ਦਾ ਟਾਈਮ ਆ ਬਰਬਾ, ਕੁਰਸੀਆਂ ਦੇ ਟਾਈਮ ਆਨੇ ਆ।
ਹਾਂ
ਤੈਨੂੰ ਕਰਿਆ ਤੂੰ ਲੈ ਜੂ ਦੇ ਬਾਈ।
ਲੈ ਦਿਓ ਯਾਰ,
ਰੋਟੀ ਖਾਣੀ ਹੈ ਬਾਈ?
ਜਾਣ ਦੇ। ਹਲਵਾਈਆਂ ਦੀ ਛੁੱਟੀ ਲੰਮੀ ਹੋ ਗਈ ਜੀ, ਹੋ ਅੱਧਾ ਘੰਟੇ ਦੇ ਉੱਤੇ ਹੋ ਗਈ।
ਅੱਧਾ ਘੰਟਾ ਪਿਆ ਰੁਲੀ ਜਾਊਗਾ ਮੁੰਡੇ ਘਰੇ ਯਾਰ।
ਆ ਪਤੀਲੇ 'ਚ ਬਣਾਵਾਂਗੇ। ਲੋਕ ਡੱਕੇ ਚਾਹ ਦੇ ਪਤੀਲਾ ਪਾਣੀ ਦੇ ਡਿੱਗਣਾ ਬਹੁਤ ਪਤੀਲਾ ਮੱਲਾ।
ਦੇਗਾਂ ਦਾ ਦੁੱਧ ਪੈਂਦਾ ਬਈ ਮਾਰ ਪੈਂਦਾ ਬੜਾ
ਦੇਗਾ ਦੁੱਧ ਪੈਂਦਾ, ਦੇਖ ਜੰਮਿਆ ਪੈ ਕੇ ਹੋ ਗਿਆ ਓਏ ਥੱਲੇ।
ਰਾਤ ਦਾ ਹੋ ਗਿਆ
ਖਰਾਬ ਤਾਂ ਨਹੀਂ ਹੁੰਦਾ ਕਿਤੇ?
ਰੱਖਣਾ ਓਏ ਹੈ।
ਰਾਤ ਵਾਲਾ ਖਰਾਬ ਹੋ ਜੂਗਾ।
ਖਰਾਬ ਹੋ ਜੂ ਰੱਖੇ ਤੋਂ।
ਉਹਨਾਂ ਨੇ ਇੱਕੋ ਹੀ ਗੱਲ ਆਖੀ ਨਾ।
ਪਾ ਲਓ। ਚਾਹ ਤਾਂ ਬਣਾਉਣੇ ਆ ਬਈ ਅਜੇ।
ਆ ਮਾਂਜਣ ਵਾਲੇ ਥਾਂ ਧਰਾ ਕੇ ਲੈ
ਪੀਣੀ ਆ ਕੇ
ਟੱਕਣ ਵੀ ਲੈ। ਟੇਢਾ ਹੋ ਗਿਆ ਪਤੀਲਾ।
ਪਤੀਲੇ ਵਜਨ ਵਾਲਾ ਹੋ ਗਿਆ, ਉਹ ਇੱਟਾਂ ਨਿਕਲੀਆਂ ਪਈਆਂ। ਕਰਦੇ ਤੇਜ਼ ਮਾੜੀ, ਫਿਰ ਖੰਡ ਪਗਰ ਜੂ। ਹਲਵਾਈ ਸਾਡੇ ਦਮ ਲੈ ਲੈ ਆਉਂਦੇ ਆ ਇਹ ਬੰਦੇ, ਟਾਈਮ ਪਾਸ ਹੀ ਕਰਨੇ ਨੇ, ਦੱਸਦਾ ਹੀ ਗੱਲ ਇਹ ਹੈ ਨਾ।
ਖੰਡ ਪੰਜਾਹ ਕਿਲੋ ਆ, ਟਾਈਮ ਪਾਸ ਤਾਂ ਕਰਨਾ ਹੀ ਆ ਫਿਰ। ਦਿਲ ਤਾਂ ਛਕਾਉਣੀ ਅੱਗਾ ਬੱਬੂ ਬਾਬਾ।
ਹਾਂ
ਇੰਨੇ ਪਹਿਲਾਂ ਕਿਵੇਂ ਚੜਾ ਦੀ ਕੜਾਹੀ ਤੁਸੀਂ?
ਪੰਦਰਾਂ ਦਿਨ ਪਹਿਲਾਂ ਕੜਾਹੀ ਚੜਾ ਲਈ ਤੁਸੀਂ।
ਆਪਾਂ ਨੂੰ ਵੀ ਆਪਣਾ ਬਾਰਾਂ ਤੋਂ ਪੱਕਾ ਹੈ।
ਹਾਂ, ਆਪਣਾ ਖਰੇ ਹੋ ਗਏ ਪੈਸੇ।
ਆਪਣੇ
<laughs>
ਤੇਰੇ ਮਲਾਈ ਕਿਵੇਂ ਆ? ਘਿਓ ਪਾਤਾ ਵਿੱਚ ਓਏ ਚਾਹ ਦੇ? ਕਿਉਂ ਦੁੱਧ ਦਾ ਮਲਾਈ ਆ ਨਾ।
ਚਾਹ ਤੋਂ ਨਹੀਂ ਲਿਆ।
ਚਾਹ ਬਣ ਕੇ ਤਿਆਰ ਵੀ ਹੈ ਤੇ ਤਿਆਰ ਵੀ ਹੈ। ਉਹ ਨਿੱਘਾ ਪਾਣੀ ਦੀ ਬਾਲਟੀ ਲਈ ਬਾਈ ਯਾਰ, ਬਾਹਲਾ ਸਿਆਣਾ ਬੱਚਾ।
ਤੱਤੇ ਦੀ ਨਿੱਕੇ ਦੀ ਨਹੀਂ, ਤੱਤੇ ਦੀ ਸਿਲੰਡਰ ਨੂੰ ਲਾਉਣਾ
ਸਿਲੰਡਰ ਨੂੰ ਗਰਮ ਪਾਣੀ ਦੀ
ਤੇ ਤੱਤਾ ਕਰ ਠੰਡਾ ਪਾਣੀ ਨੂੰ ਲੱਗਿਆ।
ਆਉਣ ਦੇ ਵਾਲੇ ਕਰਾਂ ਘੱਟ ਐ ਚ ਪਾਉਣੀ ਆ।
ਭਲੇ ਨਾਲ ਤਾਂ ਮਹੀਨੇ ਚ ਪਊਗੀ ਚੱਲ।
ਅਰਸ਼ੀ ਕਹਿੰਦਾ ਆਊਗਾ ਲੜਨ ਵਾਲਾ ਅੱਜ ਵੀ।
ਦਿਨ ਤੇ ਉਹਨੂੰ ਦੱਸ ਦਿਓ ਕਿ ਰਾਤਾਂ ਲਵਾਉਂਗੇ।
ਵਧ ਗਈ ਬਣ ਗਈ ਹੋਊਗੀ। ਮਿੱਠਾ ਮੁੱਠਾ ਦੇਖੀ ਜਾਣਾ। ਹਾਂਜੀ, ਆਪਾਂ ਆ ਗਏ ਨੀਰਾ ਪਾਉਣ ਤੇ ਨੀਰਾ ਪਾ ਕੇ ਦੇਖਦੇ ਆ ਫਿਰ ਵੀ ਉਧਰ ਬਾਬੇ ਦੇ ਸ਼ਟਰ ਵਾਲੇ ਆਉਂਦੇ ਆ ਮਾਨ। ਬਰੀਕ ਟਮਾਟਰ ਤੜਕੇ ਵਾਲੇ ਆਓ ਚੱਲ ਗਏ, ਸ਼ਟਰ ਵਾਲੇ ਆ ਗਏ ਜਾਂ ਚਾਹ ਸ਼ਟਰ ਲਾਉਣ ਆਈ ਆਪਾਂ ਚਾਹ ਤੇ ਜਲੇਬੀਆਂ ਲੱਡੂ ਲੈ ਕੇ ਚੱਲਦੇ ਆ ਬਾਬੇ ਦੇ। ਹਾਂਜੀ ਬਾਈ ਸ਼ਟਰ ਲੈ ਕੇ ਆ ਗਏ, ਬਹੁਤ ਚਿਰ ਹੋ ਗਿਆ ਡੀਕਦੇ ਨੂੰ। ਹੈ
ਅੰਦਰ ਲਾ ਦੀ ਕਿ ਬਾਹਰ ਲਾ ਦੀ?
ਦਾ ਮਿਸਤਰੀ ਨੂੰ ਪੁੱਛ ਕਿਵੇਂ ਕਿੱਥੇ ਲਾਉਣਾ।
ਸੋਹਣਾ ਲੱਗੂ ਇਹ ਰੋਜ਼ ਲਾਉਂਦੇ ਨੇ।
ਸੋਹਣਾ ਤਾਂ ਐ ਵੀਹ ਇੱਥੇ ਲਾਉਣਾ ਦੋਨੇ ਬਾਰ।
ਬਾਹਰ ਕਬੂਤਰ ਜੀ ਬੈਠਣਗੇ ਨਾ।
ਕਬੂਤਰ ਅੰਦਰ ਵੱਧ ਬੈਠਣਗੇ ਜੀ। ਅੰਦਰ ਜਦੋਂ ਅੰਦਰ ਵੜ ਕੇ ਬਾਹਰ ਨਿਕਲਦੇ ਨਹੀਂ ਮੁੜ।
ਕਬੂਤਰ ਨਹੀਂ ਵੜਦੇ ਅੰਦਰ ਹੀ, ਆਪਣਾ ਸੇ ਉਹ ਰਹੂਗਾ, ਸਹੀ ਰਹੂਗਾ ਅੰਦਰ, ਖਰਾਬ ਨਹੀਂ ਹੋਣਾ ਜ਼ਿਆਦਾ। ਤਰੇਲ ਤਰੂਲ ਨਹੀਂ ਪੈਣੀ, ਅੰਦਰ ਸਹੀ ਰਹੂਗਾ, ਅੰਦਰ ਸਹੀ ਰਹੂਗਾ,
ਬਾਹਰ ਬਾਹਲੇ ਬਹਿ ਕੇ ਨਾ ਜਾਨਵਰ ਬਿੱਠਾਂ ਜੀਆਂ ਫਿਰ ਉਹ ਭੈੜਾ ਲੱਗਿਆ ਕਰੂ ਮੈਨੂੰ।
ਅੰਦਰ ਵਧੀਆ ਰਹੂ।
ਬਾਹਲੇ ਬੈਠਿਆ ਕਰਨਗੇ ਜੀ।
ਅੰਦਰ ਵੜਨ ਅੰਦਰ ਨਹੀਂ ਵੜਨ ਦਿੰਦੇ।
ਛੱਡਿਆ ਕਰੋ ਜੀ ਤੁਸੀਂ।
ਤੂੰ ਇੱਥੇ ਹੀ ਮੈਂ ਤੂੰ ਦੁਬਾਰੇ ਆਵੇਂਗਾ ਤੇ ਨਾਲੇ ਵੇਖੇਗਾ ਗੇੜਾ ਮਾਰ ਕੇ।
ਹੁਣ ਅੰਦਰ ਦਾ ਲੋਕ ਅੰਦਰ ਲਾ ਦਿਓ।
ਅੰਦਰ ਇੱਥੇ ਲਾ ਦਿਓ।
ਅੰਦਰ ਲਾ ਨਹੀਂ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ ਚੁਕਾ ਦਿੰਦੇ ਅਸੀਂ।
ਆ ਬਾਲਮ ਦਾ ਨੀਵਾਂ ਲਾਇਆ ਗੰਜੋ ਸੀ, ਆ ਬਾਲਮ ਦਾ ਸੈੱਟ ਆ, ਕੋਈ ਦਿੱਕਤ ਨਹੀਂ ਲਾਉਂਦਾ ਪਰੇ।
ਪਾਸ ਇਹਨੂੰ ਡੱਕਾ ਹੀ ਲਾਉਂਦਾ, ਕੁਝ ਨਹੀਂ ਲਾਉਂਦਾ, ਉਹਦਾ ਐਡਾ ਸ਼ੱਕ ਨਹੀਂ ਹੈ।
ਚਾਹ ਪੀ ਲੋ, ਪੀਣ ਵਾਲੀ ਹੈ।
ਪਹਿਲਾਂ ਚਾਹ ਪੀਓ।
ਚਾਹ ਪੀਓ ਬਈ ਯਾਰ,
ਚਾਹ ਪੀ ਲੋ ਤਾਂ ਕਰੀ ਜਾਓਗੇ।
ਫੇਰ ਕਰ ਲਿਓ, ਪੀ ਲਓ ਚਾਹ।
ਪਾ ਦੇ ਬੱਬੂ ਉਹਦੇ।
ਘੁੰਮਣਾ ਪਊ ਤੁਹਾਨੂੰ ਕਿਰਾ। ਚਾਹ ਪੀ ਲਓ ਬਈ ਯਾਰ, ਫੇਰ ਘੁੰਮਣਾ ਲਾਂਗੇ।
ਪੀਣੇ ਪੀਣੇ ਇੱਕ ਮਿੰਟ, ਪੀਣੇ ਪੀਣੇ ਤੁਸੀਂ ਬਾਹਰ ਹੋ ਫਿਰ ਜੀ, ਆਪਣੇ ਬਾਹਰ ਆ ਜਾਓ।
ਹੈਂ,
ਕੀ ਚੀਜ਼ ਹੈ? ਨਹੀਂ ਲੱਗਦਾ ਪੁੱਤ, ਸਾਈਡ ਖੜੀ ਕਰਕੇ ਵੇਖ।
ਇਹਨੂੰ ਇੱਧਰ ਹੀ ਲਾ ਦੇ ਬੋਰਡ। ਚਾਹ ਪੀ ਲਓ ਬਈ ਯਾਰ, ਠਰ ਜੂਗੀ ਇਹ। Shutter down.
ਆ ਕਰ ਲਾ ਤਾਂ ਸਾਈਡ ਵਾਲੀ।
ਐਡੀ ਦਾ ਸਮਾਨ ਫੜਾਈ ਜਦੋਂ ਸੈਟਿੰਗ ਕਰਾ ਦੇ, ਬਸ ਚੱਕ ਲਾਂਗੇ ਆਪਾਂ। ਧਿਆਨ ਨਾਲ ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ। ਚੱਲ।
ਸੰਦੀਪ ਇਹਦੇ ਰੰਗ ਕਰਦੀ ਹੈ, ਰੰਗ ਸੰਦੀਪ ਹੀ ਕਰਨ ਚ ਮਾਹਿਰ ਆ ਨਾ। ਉਹਦੇ ਪ- ਕਰਿਆ ਸੀ ਚੈਨਰਾਂ ਤੇ ਵੀ, ਪਾਈਪਾਂ ਜਿਹੀਆਂ ਲੈ ਕੇ ਇਹਦੇ ਐਂਗਲਾਂ ਜਿਹੀਆਂ ਤੇ ਸਾਰੇ।
ਭਾਂਡਿਆਂ ਦੇ ਵੀ ਕਰਿਆ ਗਾ।
ਕਿਹੜੀ ਕਲਾਸ ਚ ਪੜਦਾ ਹੁਣ ਤੂੰ? ਐਂ ਦੱਸ ਕੇ ਜਾ ਯਾਰ। ਗਿਆਰਵੀਂ ਚ। ਗਿਆਰਵੀਂ ਚ ਟਿਊਸ਼ਨ ਰੱਖਣਾ ਪੈਂਦਾ ਗਿਆਰਵੀਂ ਚ ਕਿ ਅਸੀਂ ਕਦੇ ਰੱਖੀ ਨਹੀਂ ਯਾਰ, ਕਿ ਘੱਟ ਪੜ੍ਹਦੇ ਸੀ? ਘੱਟ ਪੜ੍ਹਦੇ ਸੀ ਨਾ।
ਉਦੋਂ ਹੋਰ ਟਾਈਮ ਸੀ।
ਲੈ ਮਿਸਤਰੀ ਤਾਂ ਅੰਦਰ ਹੀ ਰਹਿ ਗਏ ਓਏ। ਹੁਣ ਕਿਵੇਂ ਨਿਕਲਣਗੇ? ਕਿ ਉਹ ਅੰਗਰੇਜ਼ੀ ਵੀ ਦੀ ਕੱਢ ਲੈ ਅੰਦਰ ਮੋਰਾ ਇੱਕ ਨਾ। ਸਾਡੇ ਹੀ ਮਿਸਤਰੀ ਅੰਦਰ ਜੜੇ ਗਏ।
ਕਿੰਨਾ ਸੋਹਣਾ ਲੱਗਦਾ ਫਾਹ ਤਾਂ ਜਿੰਦੇ।
ਸ਼ਟਰ ਲੱਗ ਚੁੱਕਿਆ ਬਈ, ਆਹ ਰਹਿ ਗਏ ਨਟ ਨੋਟ ਪਾਉਣ ਵਾਲੇ ਮੇਖਾਂ। ਵੀਰੇ ਚਾਹ ਪੀ ਲਓ ਸਰ ਜੀ, ਚਾਹ ਪੀ ਲਓ। ਬਾਲਮ ਵੀ ਵਧੀਆ ਆ ਗਿਆ ਸ਼ਟਰ ਪਾਸੇ ਤੇ, ਉਹ ਤਾਂ ਪਰੇ ਆਣਾ ਤੇ ਉਹ ਰਹਿ ਗਿਆ ਨਾ ਪੱਤਰਾ ਚੜਾਉਣ ਵਾਲੇ ਤੇ ਨਾ ਬਈ। ਚਾਹ ਤਾਂ ਪੀ ਲਿਓ, ਆ ਜਾ। ਉਹ ਠਰ ਜੂ ਫਿਰ ਤਾਂ, ਫਿਰ ਪੀਤੀ ਦਾ ਕੀ ਫਾਇਦਾ ਜੇ ਠੰਡੀ ਪੀਤੀ।
ਕੰਮ ਪਾਈ ਨਹੀਂ ਮੈਂ ਹਜੇ।
ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ। ਖਾ ਲਓ ਬਈ ਖੁੱਲ ਕੇ ਜੀ ਲਾ ਕੇ। ਉਹਦੇ ਉਹ ਤਾਂ ਉਹ ਮਿੰਟਾਂ 'ਚ ਖਾ ਜਾਣੀ ਜਿਹੜੇ ਖੜੇ ਕਰਨ ਵਾਲੇ ਦੇ।
ਆਪਾਂ ਨੂੰ ਉਹਨਾਂ ਨਾਲ ਲਾਉਂਦਾ ਦੇਖ ਲੈਣਾ।
ਉਹ ਐ ਨਹੀਂ ਕਹਿੰਦਾ ਮੈਂ, ਉਹ ਖਾ ਜਾਣਗੇ ਨਹੀਂ ਤਾਂ। ਸਤਨਾਮ ਸ਼੍ਰੀ ਵਾਹਿਗੁਰੂ।
ਹਾਂਜੀ, ਇੱਕ ਪਾਸੇ ਨਹੀਂ ਗਈ। ਉਹ ਦੋ ਕੈਂਡਲ ਬਾਹਰ ਜਾ
ਕੀ ਕੀ ਚੜਾਉਣਾ ਬਈ?
ਕੁੰਡਾ ਖਰਾਬ ਕਰ ਮੜਾ ਖੋਲੀ ਮੰਗਾ ਕਾਵਲਾ ਖੋਲ, ਨਹੀਂ ਨਿਕਲਦਾ। ਕਾਵਲਾ ਖੋਲ।
ਰੇਸ ਜੀ ਤਾਂ ਵਾਲੀ ਆ, ਰੇਸ ਜੀ ਵਾਲੀ ਦੇ ਗਏ ਯਾਰ ਤੁਸੀਂ। ਪੱਤਰਾ ਜੀ ਇਹਦਾ ਓਏ, ਜਮੀ ਪੱਤਰਾ ਆ ਇਹ। YouTube ਤੇ Facebook ਤੇ ਪਾ ਦਾਂਗੇ। Happy Brar Surtia.
Happy Brar Surtia.
ਕੀ ਨਾਮ ਬਾਈ ਦਾ?
ਆ ਸਾਡਾ ਕਾਲੂ ਜੀ।
ਕਿਹੜਾ ਪਿੰਡ ਆ ਬਾਈ ਦਾ?
ਬਾਈ ਦਾ ਪਿੰਡ ਹੈਗਾ ਜੱਸੀ।
ਜੱਸੀ ਬਾਗ ਵਾਲੀ ਕਿ ਪਾਉ ਵਾਲੀ?
ਪਾਉ ਵਾਲੀ, ਪਾਉ ਵਾਲੀ ਜੱਸੀ।
ਜੱਸੀ ਪਿਓ ਵਾਲੀ ਹੈ। ਤੇ ਤੇਰਾ ਪਿੰਡ ਹੋ ਜੱਸ ਕਮਾਲੂ, ਢਿੰਗੜ ਕਮਾਲੂ ਆ?
ਪਿਓ ਵਾਲੀ। ਮੇਰਾ ਪਿੰਡ ਕਮਾਲੂ ਹੈ। ਨਹੀਂ, ਰਾਮੇ ਕੋਲੇ ਕਮਾਲੂ।
ਰਾਮੇ ਕੋਲੇ ਕਮਾਲੂ, ਠੀਕ ਹੈ। ਡੇਲੀ ਅਪ ਡਾਊਨ ਕਰਦੇ ਸੀ?
ਹਾਂਜੀ।
ਮੌੜਾ, ਮੌੜੀ, ਮੌੜੀ।
ਰਾਮਾ ਮੰਡੀ।
ਰਾਮਾ ਮੰਡੀ ਤੋਂ ਆਇਆ, ਅੱਛਾ, ਠੀਕ ਹੈ। ਮੈਂ ਕਹਿੰਦੇ ਮੌੜਾਂ ਤੋਂ ਆਇਆ, ਮੈਨੂੰ ਪਤਾ ਨਹੀਂ।
ਮੰਡੀ ਕੋਲੇ ਕਮਾਲੂ।
ਉਹ ਤਾਂ ਕੋਈ ਨਹੀਂ। ਰਾਮਾ ਮੰਡੀ।
ਫੜ ਕੇ
ਆ ਬਾਲਮ ਜੇ ਤੇ ਆ ਗਿਆ ਉਹ ਕਰੀ ਨਾ ਪੈ ਗਈ ਇਹਦੇ ਬਾਲਮ ਤੇ।
ਸਾਹਮਣੇ ਨਹੀਂ ਵੱਜਣੀ ਬਈ, ਨਿਸ਼ਾਨ ਲਾ।
ਲਓ ਜੀ, ਸ਼ਟਰ ਆਪਣੇ ਲੱਗ ਗਿਆ ਬਾਬੇ ਦੇ, ਥੋੜਾ ਜਿਹਾ ਰਹਿ ਗਿਆ ਬਸ, ਆ ਨਟ ਜੇ ਹੁਣ ਕਰ ਦੇਣਗੇ ਬਾਈ ਲੋਟ। ਮਲ ਹੋ ਗਿਆ ਕੰਮ ਵੀਰੇ, ਓਕੇ ਆ ਸਾਰਾ ਲੱਗ ਗਿਆ?
ਓਕੇ ਜੀ, ਓਕੇ ਜਮਾ।
ਪੱਖਾ ਚਲਾਤਾ ਸਾਡਾ ਦਾ ਮਾਰ ਕੇ ਗੁਰ ਪੌੜੀ
ਪਹਿਲਾਂ ਤਾਂ ਤੂੰ ਸ਼ੁਕਰ ਕਰ ਸਾਨੂੰ ਦਿੱਤਾ ਉਹਨੇ।
ਹੈ, ਗਰਮੀ ਉਹਦੀ ਪੱਖਾ ਚੜਦੇ ਤੇ ਆ ਪਾਵਰ ਪਲੱਗ ਨਹੀਂ ਲੈ ਕੇ ਆਏ ਬੱਬੂ, ਆਖਿਆ ਨੀ ਇਹਨਾਂ ਨੂੰ ਪਾਵਰ ਪਲੱਗ।
ਉਹ ਹੀ ਅਗਲੇ ਕੋਲੇ ਲਾ ਕੇ ਜਾਣਾ।
ਠੀਕ ਹੈ। ਉਹ ਪਾਵਰ ਪਲੱਗ ਲਾਉਂਦੇ ਇੱਥੇ ਯਾਰ, ਉਹ ਗ੍ਰਾਈਂਡਰ ਵਾਸਤੇ, ਉਹ ਮਿਲੀ ਨਹੀਂ ਸਾਨੂੰ ਇੱਥੇ, ਆਈ ਨਹੀਂ ਤੇ ਅੰਦਰ ਕਿਉਂ ਗਾੜੀ ਜਾ, ਅੰਦਰ ਚੜਾਂਗੇ ਤੈਨੂੰ ਹੁਣ ਅਸੀਂ। ਬਾਹਰ ਆ ਕੇ ਚਲਾ ਕੰਮ ਇਹਦਾ। ਆ ਪੈਰ ਰੱਖਣ ਨੂੰ ਲਾਏ ਆਪਾਂ ਟੇਜੇ ਓਏ, ਆ ਦੇ ਹੋਰ ਹੁਣ ਪੈਰ ਰੱਖਣ ਨੂੰ ਲਾਇਆ ਨਾ, ਲਾ ਦੇ ਹਾਂ ਲਾ ਦੇ। ਸ਼ਟਰ ਤਾਂ ਲੱਗ ਗਿਆ ਤੇ ਆ ਗੇਟ ਰਹਿ ਗਿਆ, ਇਹ ਬਣਾ ਦੇਣਗੇ ਮਿਸਤਰੀ ਪਿੰਡ ਵਾਲੇ। ਹੋਰ ਹੁਣ ਇੱਧਰ ਬਣਾਵਾਂਗੇ, ਕੋਈ ਪਸ਼ੂ ਜਾਨਵਰ ਵੜ ਜਾਣਾ ਕੋਈ ਵਾਰੀ, ਉਹਦਾ ਔਖਾ ਹੋ ਗਿਆ, ਪੌਦੇ ਫੁੱਲ ਫਲ ਜੇ। ਹਾਂਜੀ, ਸ਼ਟਰ ਲਾ ਗਏ ਅੱਜ ਬਾਬੇ ਦੀ। ਸਮਾਪਤੀ ਕਰਦੇ ਹਾਂ ਜੀ। ਵਧੀਆ ਲੱਗਿਆ ਉਹ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ।